ਹੋ ਜੇ ਕੋਈ ਤਕੜੇ ਦੀ ਗੱਲ ਹੋ ਜਾਵੇ, ਅੰਦਰੇ ਹੀ ਅੰਦਰ ਛਪਾਉਂਦੇ ਨੇ। ਜੇ ਕੋਈ ਤਕੜੇ ਦੀ ਗੱਲ ਹੋ ਜਾਵੇ, ਅੰਦਰੇ ਹੀ ਅੰਦਰ ਛਪਾਉਂਦੇ ਨੇ। ਜਦੋਂ ਹੁੰਦੀ ਗੱਲ ਗਰੀਬਾਂ ਦੀ, ਪਿੰਡ ਪਿੰਡ ਦੇ ਵਿੱਚ ਖਿਡਾਉਂਦੇ ਨੇ। ਜਦੋਂ ਹੁੰਦੀ ਗੱਲ ਗਰੀਬਾਂ ਦੀ, ਪਿੰਡ ਪਿੰਡ ਦੇ ਵਿੱਚ ਖਿਡਾਉਂਦੇ ਨੇ। ਇਹਨਾਂ ਹੀ ਚੰਦਰੇ ਲੋਕਾਂ ਨੇ, ਇਹਨਾਂ ਹੀ ਭੈੜੇ ਲੋਕਾਂ ਨੇ, ਇਹਨਾਂ ਹੀ ਚੰਦਰੇ ਲੋਕਾਂ ਨੇ, ਵੇਖੋ ਕਿੱਡਾ ਕਹਿਰ ਕਮਾਇਆ। ਗੱਲ ਮਾੜੀ ਹੋਈ ਗਰੀਬਾਂ ਦੀ, ਗੁੱਡਾ ਬੰਨ੍ਹ ਕੇ ਤਾਂਹ ਨੂੰ ਉਡਾਇਆ। ਗੱਲ ਮਾੜੀ ਹੋਈ ਗਰੀਬਾਂ ਦੀ, ਗੁੱਡਾ ਬੰਨ੍ਹ ਕੇ ਤਾਂਹ ਨੂੰ ਉਡਾਇਆ। ਹੋ ਜਦੋਂ ਇਲੈਕਸ਼ਨ ਆਉਂਦਾ ਵੋਟਾਂ ਦਾ, ਉਦੋਂ ਪੈਂਚ ਸਰ੍ਹਾਣੇ ਬਹਿੰਦੇ ਨੇ। ਜਦੋਂ ਇਲੈਕਸ਼ਨ ਆਉਂਦਾ ਵੋਟਾਂ ਦਾ, ਉਦੋਂ ਪੈਂਚ ਸਰ੍ਹਾਣੇ ਬਹਿੰਦੇ ਨੇ। ਜਦੋਂ ਪੈਂਦੀਆਂ ਹੁੰਦੀਆਂ ਵੋਟਾਂ ਨੇ, ਫਿਰ ਬਾਪੂ ਆਣ ਕੇ ਕਹਿੰਦੇ ਨੇ। ਜਦੋਂ ਪੈਂਦੀਆਂ ਹੁੰਦੀਆਂ ਵੋਟਾਂ ਨੇ, ਫਿਰ ਬਾਪੂ ਆਣ ਕੇ ਕਹਿੰਦੇ ਨੇ, ਇੱਥੇ ਚੌਧਰ ਚੱਲਦੀ ਤਕੜੇ ਦੀ, ਇੱਥੇ ਚੌਧਰ ਚੱਲਦੀ ਤਕੜੇ ਦੀ, ਮਾੜੇ ਤੇ ਰੋਅਬ ਜਮਾਇਆ। ਗੱਲ ਮਾੜੀ ਹੋਈ ਗਰੀਬਾਂ ਦੀ, ਗੁੱਡਾ ਬੰਨ੍ਹ ਕੇ ਤਾਂਹ ਨੂੰ ਉਡਾਇਆ। ਗੱਲ ਮਾੜੀ ਹੋਈ ਗਰੀਬਾਂ ਦੀ, ਗੁੱਡਾ ਬੰਨ੍ਹ ਕੇ ਤਾਂਹ ਨੂੰ ਉਡਾਇਆ।